ਸਕੂਲ ਜਿਸ ਨੂੰ ਵਿਦਿਆ ਦਾ ਮੰਦਰ ਕਿਹਾ ਜਾਂਦਾ ਏ, ਉੱਥੇ ਦੇਖ ਲਓ ਇਹ ਕੀ ਕੰਮ ਹੋ ਰਿਹਾ ਸੀ। ਜੋ ਵੀਡੀਓ ਤੁਸੀਂ ਦੇਖੀ, ਇਸ ਦੇ ਪਿੱਛੇ ਜੋ ਮਿਊਜ਼ਿਕ ਚੱਲ ਰਿਹਾ, ਇਹ ਇੱਕ ਹਿੰਦੂ ਭਾਈਚਾਰਿਆਂ ਦਾ ਜਿਹੜਾ ਮੰਤਰ ਹੈ ਉਹ ਚੱਲ ਰਿਹਾ ਤੇ ਅਜਿਹੇ ਦੇ ਵਿੱਚ ਹੀ ਕੁਝ ਵਿਦਿਆਰਥੀਆਂ ਦੇ ਵੱਲੋਂ ਸਕੂਲ ਦੇ ਵਿੱਚ ਰੈਂਪ ਵੋਕ ਹੈ ਜਿਹੜੀ ਕੀਤੀ ਗਈ ਹੈ। ਤਾਂ ਇਹ ਦੇਖ ਕੇ ਜਿਹੜੇ ਹਿੰਦੂ ਭਾਈਚਾਰੇ ਨੇ ਉਹ ਭ.ੜ.ਕ ਉੱਠੇ ਨੇ, ਵਿਵਾਦ ਹੈ ਜਿਹੜਾ ਹੋਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਨੇ ਇਸ ਦੇ ਕਾਰਨ ਜਿਹੜੀ ਠੇਸ ਪਹੁੰਚੀ ਹੈ, ਕਿਉਂਕਿ ਵਿਦਿਆਰਥੀਆਂ ਦੇ ਵੱਲੋਂ ਉਹਨਾਂ ਦੇ ਮੰਤਰ ਦੇ ਉੱਪਰ ਜੋ ਕਿ ਰੈਂਪ ਵੋਕ ਹੈ ਜੋ ਉਹ ਕੀਤੀ ਗਈ ਹੈ, ਤਾਂ ਅਜਿਹੇ ਦੇ ਵਿੱਚ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਤੇ ਠੇਸ ਪਹੁੰਚੀ ਹੈ। ਤਾਂ ਦੱਸ ਦਈਏ ਕਿ ਜਲੰਧਰ ਦੇ ਨਿੱਜੀ ਸਕੂਲ ਦੇ ਵਿੱਚ ਕੁਝ ਵਿਦਿਆਰਥੀਆਂ ਦੇ ਵੱਲੋਂ ਰੈਂਪ ਵੋਕ ਹੈ ਜਿਹੜੀ ਕੀਤੀ ਗਈ ਸੀ ਤੇ ਸ਼ਿਵ ਸੈਨਾ ਦੇ ਆਗੂਆਂ ਦਾ ਕੀ ਕਹਿਣਾ ਹੈ, ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਅੱਜ ਅਸੀਂ ਆਏ ਹਾਂ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇਣ। ਜਿਹੜੇ ਸਕੂਲ ਦੇ ਵਿੱਚ ਜਿਹੜੀ ਬੇਅਦਬੀ ਕੀਤੀ ਗਈ ਹੈ, ਉਸ ਬੇਅਦਬੀ ਦੇ ਵਿੱਚ ਦੇਖੋ ਮੰਤਰਾਂ ਦਾ ਉਚਾਰਨ, ਇੱਕ ਮਾਡਲਿੰਗ ਦੇ ਵਿੱਚ ਮੰਤਰਾਂ ਦਾ ਉਚਾਰਨ, ਹਿੰਦੂਆਂ ਦੀ ਆਸਥਾ ਨਾਲ ਖਿਲਵਾੜ। ਦੇਖੋ, ਤੁਸੀਂ ਮਾਡਲਿੰਗ ਕਰਾ ਰਹੇ, ਜਿਹੜੇ ਮਰਜ਼ੀ ਆਪਣੇ Song ਲਾਓ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਜੇ ਸਾਡੇ ਮੰਤਰਾਂ ਦੇ ਉਚਾਰਨ ਨੂੰ ਤੁਸੀਂ ਮਾਡਲਿੰਗ ਦੇ ਥਾਂ ਤੇ ਵਰਤੋਗੇ, ਕਿਉਂਕਿ ਮੰਤਰ ਸਾਡੀ ਆਸਥਾ ਵਾ। ਹਿੰਦੂਆਂ ਦੇ ਵਿੱਚ ਜਦੋਂ ਵੀ ਕੋਈ ਪੂਜਾ ਅਰਚਨਾ ਪਾਠ ਕੀਤਾ ਜਾਂਦਾ, ਉੱਥੇ ਮੰਤਰਾਂ ਦਾ ਉਚਾਰਨ ਕੀਤਾ ਜਾਂਦਾ ਔਰ ਤੁਸੀਂ ਮੰਤਰਾਂ ਦਾ ਉਚਾਰਨ ਇੱਕ ਮਾਡਲਿੰਗ ਲਈ ਕਰੋਗੇ, ਬੜੀ ਸ਼ਰਮ ਦੀ ਗੱਲ ਕਰਨੇ ਸਕੂਲ ਵਾਲਿਆਂ ਲਈ।
ਆਣਾ ਉਹਨੇ ਆਰ ਐਸ ਵਾਲੇ ਨੇ ਅੱਜ।
ਔਰ ਜਿਹੜੇ ਸਕੂਲ ਦੇ ਸੰਤ ਦਾਸ ਸਾਈਂ ਦਾਸ ਦੇ ਨਾਂ ਤੇ ਸਕੂਲ ਬਣੇ
ਆਹੋ। ਕਿੰਨੇ ਵਜੇ ਉਹ ਟਾਈਮ ਦੇ ਨਾਲ ਕਾਬੇ ਹੋਣਾ।
ਉਹ ਇੱਧਰ ਆ ਗਏ ਨਾ, ਆਪਾਂ ਉਧਰੋਂ ਡਰਾਣੇ ਤੋਂ ਦਫ਼ਤਰ ਸਿੱਧੇ ਆਏ ਨੇ ਉਹ।
ਪਏ ਸੀ, ਉਹਨਾਂ ਨੂੰ ਵੀ ਕਹਿੰਦੇ ਕਿ ਤੁਸੀਂ ਇੱਕ ਹਿੰਦੂਆਂ ਦੀ ਪ੍ਰਤਿਮਾ ਨੂੰ, ਹਿੰਦੂਆਂ ਦੀ ਆਸਥਾ ਨਾਲ ਜਾਣ ਬੁੱਝ ਕੇ ਖਿਲਵਾੜ ਕੀਤਾ। ਅੱਜ ਅਸੀਂ ਮੰਗ ਪੱਤਰ ਦਿੱਤਾ, ਸ਼ਿਕਾਇਤ ਦਿੱਤੀ ਹੈ ਸੀਪੀ ਸਾਹਿਬ ਨੂੰ ਔਰ ਆਸ ਕਰਦੇ ਹਾਂ ਕਿ 24 ਘੰਟੇ ਦੇ ਵਿੱਚ ਪਰਚਾ ਦਰਜ ਹੋਊਗਾ। ਜੇਕਰ ਨਹੀਂ ਹੁੰਦਾ ਤੇ ਅਸੀਂ ਰੋਡ ਤੇ ਬਹਿ ਕੇ, ਸਕੂਲ ਦੇ ਬਾਹਰ ਬਹਿ ਕੇ ਇਹਦਾ ਰੋਸ ਪ੍ਰਦਰਸ਼ਨ ਕਰਾਂਗੇ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਮੰਤਰਾਂ ਦਾ ਉਪਚਾਰ ਕੀਤਾ ਹੈ, ਇੰਟਰਨੈਸ਼ਨਲ ਫੈਸਟੀਵਲ ਦੇ ਵਿੱਚ ਵੀ ਇੱਦਾਂ ਦੇ ਮੰਤਰਾਂ ਦਾ ਉਪਚਾਰ ਕੀਤਾ ਜਾਂਦਾ, ਉਦੋਂ ਤੁਹਾਡੇ ਵੱਲੋਂ ਕਿਉਂ ਨਹੀਂ ਕੰਪਲੇਂਟ ਦਿੱਤੀ?
ਦੇਖੋ, ਜਿਹੜਾ ਸਾਡੇ ਸ਼ਹਿਰ ਦੇ ਵਿੱਚ ਜੋ ਹੋਇਆ, ਦੇਖੋ ਸਾਨੂੰ ਜੋ ਸਾਡੇ ਧਿਆਨ ਚ ਆਇਆ ਜਾਂ ਸਾਡੇ ਸ਼ਹਿਰ ਦੇ ਵਿੱਚ ਹੋਈ ਜਿਹੜੀ ਘਟਨਾ, ਅਸੀਂ ਉਸ ਦੇ ਖਿਲਾਫ ਖੜੇ ਹੋਏ ਆ। ਜੇਕਰ ਸਾਡੇ ਸ਼ਹਿਰ ਦੇ ਵਿੱਚ ਇਦਾਂ ਦਾ ਕਿਤੇ ਵੀ ਸਾਡੇ ਧਰਮ ਦੀ ਬੇਅਦਬੀ ਹੋਊਗੀ, ਅਸੀਂ ਪਿੱਛਾ ਨਹੀਂ ਹਟਾਂਗੇ। ਉਹ ਚਾਹੇ ਜਿਹੜਾ ਮਰਜ਼ੀ ਵਿਅਕਤੀ ਹੋਵੇ, ਅਸੀਂ ਉੱਤੇ ਕਾਨੂੰਨੀ ਕਾਰਵਾਈ ਕਰਾ ਕੇ ਰਵਾਂਗੇ।
ਕੀ ਕੁਝ ਆਸ਼ਵਾਸਨ ਦਿੱਤਾ ਹੈ?
ਅਸੀਂ 24 ਘੰਟੇ ਦਾ ਅਲਟੀਮੇਟ ਵੀ ਦੇ ਦਿੱਤਾ, ਪ੍ਰਸ਼ਾਸਨ ਨੇ ਵਿਸ਼ਵਾਸਨ ਦਿੱਤਾ ਕਿ ਕਾਰਵਾਈ ਕੀਤੀ ਜਾਊਗੀ।